ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ malwa news, ਮੈਂ ਹਾਂ ਇਕਬਾਲ ਸਿੰਘ ਗੋਰਾ। ਅੱਜ ਅਸੀਂ ਜ਼ਿਲ੍ਹਾ ਮੋਗਾ ਦੇ ਪਿੰਡ ਦੌਲਤਪੁਰਾ ਵਿਖੇ ਪਹੁੰਚੇ ਹਾਂ, ਜਿੱਥੇ ਬਾਬਾ ਮਹਿੰਗਾ ਸਿੰਘ ਕੁਦਰਤੀ ਪਾਰਕ ਕਮੇਟੀ ਵੱਲੋਂ ਯੋਗਾ ਵਾਸਤੇ ਕਲਾਸਾਂ ਸ਼ੁਰੂ ਕਰਵਾਈਆਂ ਗ- ਗਈਆਂ ਹਨ। ਆਓ ਕੀ ਕਹਿਣਾ ਉਹਨਾਂ ਦੇ ਮਾਹਰਾਂ ਦੇ ਨਾਲ ਅਤੇ ਕਮੇਟੀ ਮੈਂਬਰਾਂ ਨਾਲ ਕਰਦੇ ਹਾਂ ਗੱਲਬਾਤ। ਸਰ, ਆਪਣੀ ਕਮੇਟੀ ਵੱਲੋਂ ਜੋ ਬਾਬਾ ਮਹਿੰਗਾ ਸਿੰਘ ਪਾਰਕ ਕਮੇਟੀ ਹੈ, ਉਹਨਾਂ ਵੱਲੋਂ ਅੱਜ ਯੋਗਾ ਦੀ ਕਲਾਸ ਸ਼ੁਰੂ ਕਰਾਈ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਅ, ਜਿੱਥੇ ਬਾਬਾ ਮਹਿੰਗਾ ਸਿੰਘ ਪਾਰਕ ਕਮੇਟੀ ਦੇ ਸਾਰੇ ਮੈਂਬਰਾਂ ਵੱਲੋਂ ਇਸ ਪਾਰਕ ਨੂੰ ਜਿਹੜਾ ਹਰਿਆ ਭਰਿਆ ਬਣਾਉਣ ਲਈ ਇੱਥੇ ਵੱ- ਵੱਡੀ ਪੱਧਰ ਤੇ ਦਰਖਤ ਲਾਏ ਗਏ ਆ, ਉੱਥੇ ਨਾਲ ਦੀ ਨਾਲ ਹੀ ਜਿਹੜੇ ਸਾਡੇ ਪਿੰਡ ਦੇ ਵਸਨੀਕ ਆ, ਉਹਨਾਂ ਦੀ ਸਿਹਤ ਦਾ ਖਿਆਲ ਰੱਖਣ ਵਾਸਤੇ, ਉਹਨਾਂ ਨੂੰ ਤੰਦਰੁਸਤੀ ਦੀ ਜਾਗਰੂਕਤਾ ਦੇਣ ਵਾਸਤੇ ਅੱਜ ਇੱਕ ਯੋਗਾ ਕੈਂਪ ਲਗਾਇਆ ਗਿਆ। ਉਸ ਯੋਗਾ ਕੈਂਪ ਦੇ ਵਿੱਚ ਸਾਡੇ ਜੀਰਾ ਤੋਂ ਗੁਰਦੀਪ ਸਿੰਘ ਜੀ ਨੇ, ਰਿਟਾਇਰਡ ਕਾਨੂੰਗੋ, ਉਹਨਾਂ ਨੇ ਬਹੁਤ ਸਾਰੀਆਂ ਕਿਰਿਆਵਾਂ ਜਿਹੜੀਆਂ ਉਹ ਕਰਕੇ ਦਿਖਾਈਆਂ ਔਰ ਉਹ ਕਿਰਿਆਵਾਂ ਜਿਹੜੀਆਂ ਨਾਲ ਦੀ ਨਾਲ ਜਿੰਨੇ ਸਾਡੇ ਜਿਨ੍ਹਾਂ ਨੇ ਉਸ ਕੈਂਪ ਦੇ ਵਿੱਚ ਹਿੱਸਾ ਲਿਆ, ਉਹ ਉਹਨਾਂ ਨੇ ਆਪ ਵੀ ਕੀਤੀਆਂ ਤੇ ਇਸ ਜਿਹੜੀਆਂ ਯੋਗਾ ਕਿਰਿਆਵਾਂ ਦੇ ਨਾਲ ਉਹਨਾਂ ਨੂੰ ਬੜਾ ਵੱਡਾ ਫਾਇਦਾ ਹੋਇਆ ਤੇ ਸਾਰਿਆਂ ਨੇ ਇਸ ਪ੍ਰੋਗਰਾਮ ਦੀ ਸ਼ਲਾਘਾ ਕੀਤੀ ਆ।
ਸਰ, ਅੱਜ ਕਿੰਨਾ ਕੁ ਉਤਸ਼ਾਹ ਮਿਲਿਆ ਪਹਿਲੇ ਦਿਨ ਔਰ ਕੀ ਕਹਿਣਾ ਚਾਹੁੰਦੇ ਆ, ਆਉਣ ਵਾਲੇ ਦਿਨਾਂ ਵਿੱਚ ਕਿਸ ਤਰ੍ਹਾਂ ਦੀਆਂ ਕਲਾਸਾਂ ਸ਼ੁਰੂ ਹੋਣਗੀਆਂ?
ਅ, ਇਸ ਤਰ੍ਹਾਂ ਸੀਗਾ ਕਿ ਯੋਗਾ ਕੈਂਪ ਜਿਹੜਾ ਪਿੰਡ ਦੇ ਇਤਿਹਾਸ ਦੇ ਵਿੱਚ ਇਹ ਪਹਿਲਾ ਕੈਂਪ ਹੈਗਾ ਜਿਹੜਾ ਕਿ ਲੋਕਾਂ ਨੂੰ ਅ, ਯੋਗਾ ਦੇ ਬਾਰੇ ਦੱਸਣ ਵਾਸਤੇ ਕੀਤਾ ਗਿਆ ਤੇ ਇਹਦੇ ਵਿੱਚ ਵੱਡਾ ਬਹੁਤ ਸਾਰਾ ਉਤਸ਼ਾਹ ਮਿਲਿਆ। ਜਿੱਥੇ ਸਾਡੇ ਅ, ਵੀਰ ਜਿਹੜੇ ਆ ਉਹਨਾਂ ਨੇ ਯੋਗਾ ਕੈਂਪ 'ਚ ਹਿੱਸਾ ਲਿਆ, ਉੱਥੇ ਸਾਡੀਆਂ ਭੈਣਾਂ ਬੀਬੀਆਂ ਨੇ ਉਹ ਵੀ ਅ, ਜਿਹੜੀਆਂ ਉਹ ਇਸ ਕੈਂਪ ਦੇ ਵਿੱਚ ਆਈਆਂ ਤੇ ਨਾਲ ਦੀ ਨਾਲ ਉਹਨਾਂ ਨੇ ਸਾਰੀਆਂ ਯੋਗ ਕਿਰਿਆਵਾਂ ਕੀਤੀਆਂ ਤੇ ਬਹੁਤ ਸਾਰਾ ਜਿਹੜਾ ਹੈਗਾ ਉਹਨਾਂ ਨੂੰ ਲਾਭ ਮਿਲ ਰਿਹਾ ਹੈਗਾ। ਤੇ ਇਹ ਕੱਲ੍ਹ ਨੂੰ ਤੇ ਪਰਸੋਂ ਦੋ ਦਿਨ ਹੋਰ ਜਿਹੜਾ ਇਹ ਕੈਂਪ ਚੱਲੂਗਾ ਤੇ ਕੱਲ੍ਹ ਨੂੰ ਜਿਹੜੇ ਚੰਗੇ ਬੁਲਾਰੇ ਵੀ ਜਿਹੜੇ ਆ ਉਹ ਲੋਕਾਂ ਨੂੰ ਸਿਹਤ ਬਾਰੇ ਖਿਆਲ ਜਿਹੜਾ ਜਾਗਰੂਕ ਕਰਨ ਵਾਸਤੇ ਆਪਣੇ ਵਿਚਾਰ ਵੀ ਪੇਸ਼ ਕਰਨਗੇ।
ਸਰ, ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਨੇ ਬੂਟਾ ਸਿੰਘ ਜੀ ਦੌਲਤਪੁਰਾ, ਜਿਨ੍ਹਾਂ ਨੇ ਇਸ ਕੁਦਰਤੀ ਪਾਰਕ ਦੇ ਕਮੇਟੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ, ਜੋ ਉਹਨਾਂ ਨੂੰ ਪੁੱਛਣਾ ਚਾਹੁੰਦੇ ਆ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਸ ਤਰ੍ਹਾਂ ਦਾ ਅੱਜ ਯੋਗਾ ਕੈਂਪ ਕਰਾਇਆ ਗਿਆ ਜੀ ਤੁਹਾਡੀ ਕਮੇਟੀ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਸਾਡੀ ਕਮੇਟੀ ਦਾ ਇਹ ਉਪਰਾਲਾ ਜੀ ਹਮੇਸ਼ਾ ਕਿ ਸਾਡੇ ਸਮਾਜ ਸਾਡਾ ਤੰਦਰੁਸਤ ਰਵੇ, ਸਾਡੇ ਨਗਰ ਤੰਦਰੁਸਤ ਰਹਿਣ ਤੇ ਉਹਦੇ ਸੰਬੰਧਿਤ ਨਾਲ ਹੀ ਸਾਰੇ ਪ੍ਰੋਗਰਾਮ ਲਿਖੇ ਜਾਂਦੇ ਆ, ਕਿਉਂਕਿ ਸਾਡਾ ਪਾਰਕ ਬਣਾਉਣ ਦਾ ਕੰਮ ਵੀ ਮਤਲਬ ਵੀ ਇਹੀ ਹੈ, ਜਿੱਥੇ ਵਾਤਾਵਰਨ ਨੂੰ ਸਮਰਪਿਤ ਆ, ਉੱਥੇ ਖਾਸ ਕਰਕੇ ਸਿਹਤ ਨੂੰ ਸਮਰਪਿਤ ਆ। ਅਸੀਂ ਪਿਛਲੇ ਕੰਟੀਨਿਊ ਕੰਮ ਕਰ ਰਹੇ ਆ। ਅਸੀਂ ਮੈਡੀਕਲ ਕੈਂਪ ਲਾਏ ਆ, ਨਸ਼ੇ ਨੂੰ ਰੋਕਣ ਵਾਸਤੇ ਅਸੀਂ ਦਸਤਾਰਾਂ ਨਾਲ ਬੱਚਿਆਂ ਨੂੰ ਜੋੜਿਆ, ਅਸੀਂ ਬੀਬੀਆਂ ਦੇ ਬਹੁਤ ਭਰੂਣ ਹੱਤਿਆ ਤੇ ਅਸੀਂ ਪ੍ਰੋਗਰਾਮ ਕੀਤੇ ਆ। ਸੋ ਇਸ ਕਰਕੇ ਸਾਡੀ ਜਿਹੜੀ ਕਮੇਟੀ ਆ ਸਾਰੀ ਸਮਝਦਾਰ ਆ, ਸਾਰੇ ਪੜ੍ਹੇ ਲਿਖੇ ਨੇ, ਕੋਈ ਪ੍ਰੋਫੈਸਰ ਨੇ, ਕੋਈ ਟੀਚਰ ਆ, ਕੋਈ ਐਸ ਡੀ ਓ ਆ। ਸਾਰਿਆਂ ਦਾ ਸੋਚ ਇਹੀ ਆ ਕਿ ਸਹੀ ਸਮਾਜ ਤੰਦਰੁਸਤ ਰਵੇ, ਨਗਰ ਤੰਦਰੁਸਤ ਰਵੇ। ਅੱਜ ਦੇ ਯੋਗਾ ਜਿਹੜਾ ਕੈਂਪ ਆ, ਇਹਦੇ ਵਿੱਚ ਸਾਡੇ ਜੀਰੇ ਤੋਂ ਜਿਹੜੀ ਟੀਮ ਆਈ ਆ, ਸਰ ਗੁਰਦੀਪ ਸਿੰਘ ਕਾਨੂੰਗੋ ਸਾਹਿਬ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਔਰ ਸਾਰੀਆਂ ਸੰਗਤਾਂ ਨੂੰ ਜਿੱਥੋਂ ਤੱਕ ਵੀ ਇਹ ਚੈਨਲ ਦੀ ਆਵਾਜ਼ ਜਾਂਦੀ ਆ ਜਾਂ ਜਿਹੜੇ ਚੈਨਲ ਨਾਲ ਜੁੜੇ ਆ, ਉਹਨਾਂ ਨੂੰ ਬੇਨਤੀ ਕਰਦਾ ਕਿ ਕੱਲ੍ਹ ਦਾ ਦਿਨ ਹੋਰ ਆ, ਇਹਦਾ ਵੱਧ ਤੋਂ ਵੱਧ ਲਾਹਾ ਲਓ ਤੇ ਆਪਦੇ ਤੰਦਰੁਸਤ ਸਿਹਤ ਜਿਹੜੀ ਆ ਨਾ, ਸਾਰਿਆਂ ਤੋਂ ਬਹੁਤ ਚੀਜ਼ਾਂ ਦੀ ਲੋੜ ਆ ਇਨਸਾਨ ਨੂੰ, ਪਰ ਜੇ ਕੋਈ ਖਾਸ ਚੀਜ਼ ਦੀ ਲੋੜ ਆ ਉਹ ਤੰਦਰੁਸਤੀ ਦੀ ਆ। ਤੰਦਰੁਸਤੀ ਦੇ ਵਿੱਚ ਸਾਰਾ ਕੁਝ ਆ ਜਾਂਦਾ, ਇਸ ਕਰਕੇ।
ਆਪ ਜੀ ਦੀ ਕਮੇਟੀ ਵੱਲੋਂ ਹੋਰ ਕਿਸ ਤਰ੍ਹਾਂ ਦੇ ਉਪਰਾਲੇ ਅੱਗੇ ਕਰਨ ਦੀ ਸੋਚ ਰਹੇ ਆ?
ਹਾਂਜੀ, ਸਾਡੇ ਸਾਰੇ ਹੀ ਮਤਲਬ ਇਹੀ ਸਾਡਾ ਮੇਨ ਮਕਸਦ ਇਹੀ ਆ ਕਿ ਵਾਤਾਵਰਨ ਨੂੰ ਸਮਰਪਿਤ, ਨਸ਼ਾ ਰਹਿਤ ਜਵਾਨੀ ਨੂੰ ਜਵਾਨੀ ਨੂੰ ਅਸੀਂ ਆਪਦੇ ਉਹ ਆਪਦੇ ਤੰਦਰੁਸਤ ਹੋ ਕੇ ਚੰਗੀ ਸੋਚ ਰੱਖ ਕੇ ਚੰਗੇ ਕਾਰੋਬਾਰ ਨਾਲ ਜੁੜ ਸਕਣ। ਉਹ ਦੇਖੋ ਵਾਲੀਬਾਲ ਦਾ ਨੈੱਟ ਲੱਗਾ ਜੀ, ਉੱਧਰ ਲਾ ਰਹੇ ਅਸੀਂ। ਇੱਧਰ ਸਾਡੀ ਗਰਾਊਂਡ ਆ, ਕ੍ਰਿਕਟ ਖੇਡਦੇ ਆ ਬੱਚੇ, ਕਬੱਡੀ ਖੇਡਦੇ ਆ। ਹੋਰ ਸਾਡਾ ਸਾਰਾ ਹੀ ਇਸ ਤਰ੍ਹਾਂ ਦਾ ਪ੍ਰੋਗਰਾਮ ਆ। ਅੱਗੇ ਵੀ ਅਸੀਂ ਆ ਅੱਗੇ ਤੀਆਂ ਆ ਰਹੀਆਂ, ਇਹਦੇ ਨਾਲ ਵੀ ਸਮਰਪਿਤ ਅਸੀਂ ਧੀਆਂ ਦਾ ਮੇਲਾ ਕਰਾ ਰਹੇ ਹਾਂ, ਜਿਹਦੇ ਨਾਲ ਬੱਚੀਆਂ ਬਹੁਤ, ਜਦੋਂ ਹੁਣ ਔਖਾ ਹੋ ਗਿਆ ਕੰਮ, ਦੇਸਾਂ ਵਿਦੇਸਾਂ 'ਚ ਪਰਿਵਾਰ ਚਲੇ ਗਏ ਆ ਅਤੇ ਮਿਲਾਪ ਹੀ ਨਹੀਂ ਹੁੰਦੇ। ਅਸੀਂ ਚਾਹੁੰਦੇ ਹਾਂ ਕਿ ਸਾਰੇ ਦੋਹਾਂ ਨਗਰਾਂ ਦੀਆਂ ਬੱਚੀਆਂ ਦਾ ਮਿਲਾਪ ਕਰਾਈਏ ਆਪਸ ਵਿੱਚ ਦੀ ਅਤੇ ਸੱਭਿਆਚਾਰਕ ਪ੍ਰੋਗਰਾਮ, ਹੈਲਦੀ ਪ੍ਰੋਗਰਾਮ ਕਰਾਈਏ। ਉਹਦੇ ਵਿੱਚ ਅਸੀਂ ਡਾਕਟਰ ਸਾਹਿਬਾਨ, ਖਾਸ ਕਰਕੇ ਲੇਡੀਜ਼ ਡਾਕਟਰ ਸਾਹਿਬਾਨ ਸੱਦਾਂਗੇ, ਜਿਹੜੇ ਬੱਚੀਆਂ ਨੂੰ ਦੱਸ ਸਕਣ ਚੰਗੀ ਸਿਹਤ ਕਿਵੇਂ ਰੱਖ ਸਕਦੇ ਹਾਂ ਤੇ ਅਸੀਂ ਬੱਚਿਆਂ ਨੂੰ ਚੰਗਾ ਨਾਲ ਕਿਵੇਂ ਉਹਦਾ ਪਾਲਣ ਪੋਸ਼ਣ ਕਰ ਸਕਦੇ ਹਾਂ, ਰਸੋਈ ਅਸੀਂ ਕਿਵੇਂ ਸਾਫ਼ ਸੁਥਰੀ ਰੱਖ ਕੇ ਅਸੀਂ ਆਪਦੀ ਜਿਹੜੀ ਤੰਦਰੁਸਤੀ ਆ ਰਸੋਈ 'ਚੋਂ ਕਿਵੇਂ ਪੈਦਾ ਕਰ ਸਕਦੇ ਹਾਂ। ਇਹ ਪ੍ਰੋਗਰਾਮ ਨੇ ਸਾਡੇ।
ਸਤਿ ਸ਼੍ਰੀ ਅਕਾਲ ਜੀ। ਸਾਡੇ ਨਾਲ ਗੁਰਦੀਪ ਸਿੰਘ ਜੀ ਨੇ ਕਾਨੂੰਗੋ ਸਾਹਿਬ, ਜੋ ਯੋਗਾ ਦੇ ਮਾਹਰ ਹੈ। ਅੱਜ ਇਹਨਾਂ ਨੇ ਦੌਲਤਪੁਰਾ ਵਿਖੇ ਕਾਫੀ ਵੱਡੀ ਸੰਗਤ ਨੂੰ ਯੋਗਾ ਕਰਵਾਇਆ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸਰ, ਯੋਗਾ ਦੇ ਕਿੰਨੇ ਕਿੰਨੇ ਫਾਇਦੇ ਨੇ, ਕਿੰਨਾਂ ਨੂੰ ਕਰਨਾ ਚਾਹੀਦਾ? ਛੋਟੀ ਉਮਰ ਦੇ ਬੱਚੇ ਵੀ ਕਰ ਸਕਦੇ ਜੇ ਵੱਡੇ ਹੀ ਕਰ ਸਕਦੇ ਆ, ਕੀ ਕਹਿਣਾ ਚਾਹੋਗੇ?
ਯੋਗ ਦੇ ਵਿੱਚ ਉਮਰ ਦਾ ਕੋਈ ਤਕਾਜ਼ਾ ਨਹੀਂ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਕਰ ਸਕਦੇ ਆ।
ਜੀ।
ਨਿੱਕੀ ਤੋਂ ਨਿੱਕੀ, ਵੱਡੀ ਤੋਂ ਵੱਡੀ ਸਮੱਸਿਆ ਦਾ ਇਹਦੇ ਵਿੱਚ ਹੱਲ ਹੈ।
ਜੀ।
ਕੋਈ ਵੀ ਪ੍ਰੋਬਲਮ ਹੋਵੇ, ਅਸੀਂ ਉਹਨੂੰ ਯੋਗ ਦੁਆਰਾ ਸਮਾਂ ਦੇ ਕੇ ਹੱਲ ਕਰ ਸਕਦੇ ਹਾਂ।
ਜੀ।
ਯੋਗ ਨੂੰ ਜ਼ਿੰਦਗੀ ਦਾ ਹਿੱਸਾ ਬਣਾਉਣਾ ਚਾਹੀਦਾ ਸਾਨੂੰ, ਕਿਉਂਕਿ ਜੇ ਅਸੀਂ ਤੰਦਰੁਸਤ ਹਾਂ ਤਾਂ ਸਾਰਾ ਕੁਛ ਹੀ ਹੈ, ਅਗਰ ਅਸੀਂ ਤੰਦਰੁਸਤ ਨਹੀਂ ਤਾਂ ਫਿਰ ਕੁਛ ਵੀ ਚੰਗਾ ਨਹੀਂ ਲੱਗਦਾ।
ਜੀ।
ਇਸ ਕਰਕੇ ਯੋਗ ਨੂੰ ਜ਼ਿੰਦਗੀ ਦਾ ਹਿੱਸਾ ਬਣਾਓ। ਚੌਵੀਆਂ ਘੰਟਿਆਂ ਦੇ ਵਿੱਚੋਂ ਇੱਕ ਘੰਟਾ ਆਪਣੇ ਉੱਪਰ ਜ਼ਰੂਰ ਲਗਾਉਣਾ ਚਾਹੀਦਾ। ਫਿਰ ਦੇਖਿਆ ਜੇ ਤੁਸੀਂ ਤੇਈ ਘੰਟੇ ਤੁਹਾਡੇ ਕਿੰਨੇ ਵਧੀਆ ਲੰਘਦੇ, ਤੇਈਆਂ ਘੰਟਿਆਂ ਦੇ ਵਿੱਚੋਂ ਛੇ ਘੰਟੇ ਦੀ ਨੀਂਦ ਦੇਖਿਆ ਜੇ ਕਿੰਨੀ ਵਧੀਆ ਆਉਂਦੀ, ਅਤੇ ਸਤਾਰਾਂ ਘੰਟੇ ਅਸੀਂ ਪੂਰੀ ਐਨਰਜੀ ਦੇ ਨਾਲ ਕੰਮ ਕਰਾਂਗੇ। ਇਸ ਕਰਕੇ ਯੋਗ ਅਪਣਾਓ ਅਤੇ ਰੋਗ ਭਜਾਓ, ਯੋਗ ਨੂੰ ਜ਼ਿੰਦਗੀ ਦਾ ਹਿੱਸਾ ਬਣਾਓ, ਰੋਗੀ ਹੋਣਾ ਪਾਪ ਹੈ।
ਸਰ, ਪੇਟ ਖਾਲੀ ਹੋਣਾ ਚਾਹੀਦਾ ਯੋਗ ਕਰਨ ਮੌਕੇ ਜਾਂ ਖਾਣਾ ਕੁਛ ਚਾਹੀਦਾ, ਕੀ ਕਹਿਣਾ ਚਾਹੋਗੇ ਦੱਸੋ?
ਦੇਖੋ, ਯੋਗ ਕਰਨ ਵੇਲੇ ਘੱਟ ਤੋਂ ਘੱਟ ਸਾਨੂੰ ਤਿੰਨ ਤੋਂ ਚਾਰ ਘੰਟੇ ਕੁਛ ਪਹਿਲਾਂ ਖਾ ਲੈਣਾ ਚਾਹੀਦਾ, ਕਿਉਂਕਿ ਅਸੀਂ ਜੇ ਉਦੋਂ ਹੀ ਕਰਨ ਲੱਗ ਜਾਂਗੇ ਨਾ ਯੋਗ ਦੀਆਂ ਕਿਰਿਆਵਾਂ, ਤਾਂ ਸਾਨੂੰ ਫਿਰ ਉਹਦਾ ਲਾਭ ਨਹੀਂ ਮਿਲਣਾ, ਸਾਨੂੰ ਕਈ ਤਰ੍ਹਾਂ ਦੀ ਪ੍ਰੋਬਲਮ ਆ ਜਾਊਗੀ। ਜੇਕਰ ਇਸ ਨੂੰ ਖਾਲੀ ਪੇਟ ਸੁਬਾਹ ਉੱਠ ਕੇ ਕੀਤਾ ਜਾਵੇ ਤਾਂ ਉਹਦਾ ਸਭ ਤੋਂ ਬੈਨੀਫਿਟ ਵੱਡਾ ਹੁੰਦਾ, ਕਿਉਂਕਿ ਉਸ ਵੇਲੇ ਵਾਤਾਵਰਨ ਬਿਲਕੁਲ ਸਾਫ਼ ਹੁੰਦਾ ਅਤੇ ਸ਼ੁੱਧ ਆਕਸੀਜਨ ਸਾਡੇ ਅੰਦਰ ਜਾਂਦੀ ਹੈ ਅਤੇ ਸਾਨੂੰ ਭਰਪੂਰ ਮਾਤਰਾ ਦੇ ਵਿੱਚ ਲਾਭ ਮਿਲਦਾ ਅਤੇ ਸਾਡਾ ਸਰੀਰ ਸਾਰਾ ਦਿਨ ਐਨਰਜੀ ਰਹਿੰਦੀ ਫਿਰ।
ਸਰ, ਹਰ ਰੋਜ਼ ਜੇਕਰ ਯੋਗਾ ਦੀ ਗੱਲ ਕਰੀਏ ਤਾਂ ਕਿੰਨਾ ਸਮਾਂ ਲਗਾਉਣਾ ਚਾਹੀਦਾ ਸਵੇਰੇ ਜਾਂ ਸ਼ਾਮ ਨੂੰ, ਤਾਂ ਜੋ ਅਸੀਂ ਤੰਦਰੁਸਤ ਰਹਿ ਸਕੀਏ?
ਦੇਖੋ, ਚੌਵੀਆਂ ਘੰਟਿਆਂ ਦੇ ਵਿੱਚੋਂ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਇੱਕ ਘੰਟਾ ਲਗਾਉਣਾ ਚਾਹੀਦਾ। ਉਹਦੇ ਵਿੱਚ ਸ਼ਡਿਊਲ ਹੁੰਦਾ ਸਾਡਾ।
ਅੱਧ ਘੱਟ ਤੋਂ ਘੱਟ ਅੱਧਾ ਘੰਟਾ ਅਸੀਂ ਆਸਣ ਕਰਨੇ ਹੁੰਦੇ ਆ।
ਜੀ।
ਅੱਧਾ ਘੰਟਾ ਦੇ ਵਿੱਚ ਅਸੀਂ ਪ੍ਰਾਣਾਯਾਮ ਤੇ ਧਿਆਨ ਦੀਆਂ ਕਿਰਿਆਵਾਂ ਕਰਨੀਆਂ ਹੁੰਦੀਆਂ।
ਜੀ ਜੀ
ਰਾਤ ਨੂੰ ਸੌਣ ਵੇਲੇ ਹਰ ਇੱਕ ਵਿਅਕਤੀ ਨੂੰ ਕੁਝ ਸਮਾਂ ਧਿਆਨ ਦੇ ਵਿੱਚ ਬੈਠਣਾ ਚਾਹੀਦਾ ਅੱਖਾਂ ਬੰਦ ਕਰਕੇ। ਜੇ ਅਸੀਂ ਇਸ ਤਰ੍ਹਾਂ ਦੀ ਰੂਟੀਨ ਬਣਾ ਲਾਂਗੇ, ਫਿਰ ਸਾਨੂੰ ਕੋਈ ਵੀ ਪ੍ਰੋਬਲਮ ਨਹੀਂ ਆਊਗੀ, ਫਿਰ ਤੁਹਾਨੂੰ ਨੀਂਦ ਵੀ ਬਹੁਤ ਵਧੀਆ ਆਊਗੀ ਤੇ ਬਿਲਕੁਲ ਤੁਸੀਂ ਸਵਸਥ ਰਹੋਗੇ।
ਇਹ ਸਨ ਸਰਦਾਰ ਗੁਰਦੀਪ ਗੁਰਦੀਪ ਸਿੰਘ ਜੀ ਜੀਰਾ ਤੋਂ ਕਾਨੂੰਗੋ ਸਾਹਿਬ, ਜਿਨ੍ਹਾਂ ਨੇ ਸਾਨੂੰ ਯੋਗਾ ਬਾਰੇ ਭਰਪੂਰ ਜਾਣਕਾਰੀ ਦਿੱਤੀ।